ਬਲ ਤੇ ਇਹ ਸ਼ਕਤੀ ਪੈਦਾ ਕਰਤੀ ਵੀ ਆਉਣ ਵਾਲੇ ਸਮੇਂ 'ਚ ਇਹ ਨਾ ਆਖਣ ਦੁਨੀਆ ਵੀ ਇਕੱਲੇ ਗੁਰੂ ਸਾਹਿਬਾਂ ਦੇ ਕੋਲ ਕਮਾਈ ਸੀ, ਗੁਰੂ ਦੇ ਸਿੱਖਾਂ ਦੇ ਕੋਲ ਵੀ ਬੜੀ ਕਮਾਈ ਸੀ। ਸਮਝਿਓ ਸਾਧ ਸੰਗਤ ਜੀਓ ਕਿ ਕਿਵੇਂ ਅਸੀਂ ਅੱਖਾਂ ਤੋਂ ਬਿਨਾਂ ਦੇਖਣਾ, ਕੰਨਾਂ ਤੋਂ ਬਿਨਾਂ ਸੁਣਨਾ, ਹੱਥਾਂ ਤੋਂ ਬਿਨਾਂ ਕਰਨਾ, ਪੈਰਾਂ ਤੋਂ ਬਿਨਾਂ ਚੱਲਣਾ, ਜੀਭਾਂ ਤੋਂ ਬਿਨਾਂ ਬੋਲਣਾ, ਕਿਵੇਂ ਇਹ ਕਮਾਈ ਇਸ ਸ਼ਬਦ ਦੀ ਕਰ ਸਕਦੇ ਹਾਂ। ਬੜੀ ਹੀ ਇੱਕ ਢੁਕਵੀਂ ਉਦਾਹਰਣ ਇਤਿਹਾਸ ਵਿੱਚੋਂ ਮਿਲਦੀ ਹੈ। ਅੱਜ ਅਸੀਂ ਕਹਿੰਦੇ ਆ ਨਾ ਕਿ ਜੇ ਮੈਨੂੰ ਪਤਾ ਹੁੰਦਾ ਤੇ ਮੈਂ ਆਹ ਕਰ ਦਿੰਦਾ। ਕਈ ਵਾਰੀ ਕੋਈ ਐਸੀ ਘਟਨਾ ਹੋ ਜਾਂਦੀ ਹੈ, ਕੋਈ ਐਸਾ ਕੰਮ ਹੋ ਜਾਂਦਾ ਹੈ, ਕੋਈ ਗਲਤੀ ਹੋ ਜਾਂਦੀ ਹੈ, ਕੁਛ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਅਸੀਂ ਕਹਿੰਦੇ ਹਾਂ ਭਾਈ ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਇੱਦਾਂ ਨਾ ਹੋਣ ਦਿੰਦਾ, ਮੈਂ ਰਾਹ ਬਦਲ ਦਿੰਦਾ, ਮੈਂ ਬਚਾ ਲੈਂਦਾ, ਮੈਂ ਆਹ ਕਰ ਲੈਂਦਾ, ਮੈਂ ਡਾਕਟਰ ਨੂੰ ਦਿਖਾ ਲੈਂਦਾ, ਦਵਾਈ ਲੈ ਲੈਂਦਾ, ਟੈਸਟ ਕਰਾ, ਬੜਾ ਕੁਛ ਹੁੰਦਾ। ਜੇ ਪਤਾ ਹੁੰਦਾ, ਜੇ ਪਤਾ ਹੁੰਦਾ। ਗੁਰੂ ਮਹਾਰਾਜ ਦੇ ਦਰ ਤੇ, ਗੁਰੂ ਅਰਜਨ ਸਾਹਿਬ ਜੀ ਦੇ ਦਰ ਤੇ ਬੜੇ ਸਿੱਖ ਸੇਵਾ ਕਰਦੇ ਸਨ। ਉਹਨਾਂ ਵਿੱਚੋਂ ਇੱਕ ਕਪੂਰ, ਭਾਈ ਕਪੂਰ ਜੀ ਸਨ। ਉਹ ਬੜੀ ਸੇਵਾ ਕਰਦੇ ਸਨ, ਬਹੁਤ ਸੇਵਾ, ਦਿਨ ਰਾਤ ਸੇਵਾ ਕਰਦੇ ਰਹਿਣਾ, ਕਰਦੇ ਰਹਿਣਾ। ਇੱਕ ਦਿਨ ਉਹਨਾਂ ਨੇ ਮਹਾਰਾਜ ਨਾਲ ਬਚਨ ਬਿਲਾਸ ਕਰ ਰਹੇ ਸਨ ਬੈਠੇ, ਮਹਾਰਾਜ ਜੀ ਮੈਂ ਨਾ ਤੁਹਾਡੇ ਕਿਸੇ ਸਿੱਖ ਦੀ ਸੇਵਾ ਕਰਨੀ ਚਾਹੁੰਦਾ। ਸਤਿਗੁਰੂ ਮਹਾਰਾਜ ਕਹਿੰਦੇ ਵੀ ਇੱਥੇ ਸੇਵਾ ਤੂੰ ਬੜੀ ਸੋਹਣੀ ਕਰ ਰਿਹਾ, ਵਧੀਆ ਕਰ ਰਿਹਾ। ਕਹਿੰਦੇ ਨਹੀਂ ਮਹਾਰਾਜ, ਮੈਂ ਤੁਹਾਡੇ ਨਾਲ ਸਿੱਖ ਦੀ ਕੋਈ ਸੇਵਾ ਕਰਨੀ ਚਾਹੁੰਦਾ, ਪਰ ਮਹਾਰਾਜ ਸਿੱਖ ਵੀ ਐਸਾ ਹੋਵੇ ਜਿਹੜਾ ਤੁਹਾਡੇ ਦਿਲ ਦੇ ਸਭ ਤੋਂ ਕਰੀਬ ਹੋਵੇ, ਸਭ ਤੋਂ ਕਰੀਬ, ਵੀ ਬਾਕੀ ਸਾਰੇ ਤੁਹਾਡੀ ਨਿਗਾਹ ਤੋਂ ਥੱਲੇ ਹੋਣ, ਨੀਵੇਂ ਹੋਣ ਜਾਂ ਦੂਰ ਹੋਣ, ਇੱਕ ਉਹ ਐਸਾ ਸਿੱਖ ਹੋਵੇ ਜਿਹੜਾ ਸਭ ਤੋਂ ਕਰੀਬ ਤੁਹਾਡੀ ਨਿਗਾਹ 'ਚ ਹੋਵੇ, ਤੁਹਾਡੇ ਦਿਲ ਦੇ ਕਰੀਬ ਹੋਵੇ, ਤੁਹਾਨੂੰ ਸਭ ਤੋਂ ਵੱਧ ਪਿਆਰਾ ਹੋਵੇ, ਉਹਦੀ ਮੈਨੂੰ ਪਤਾ ਦੱਸੋ, ਉੱਥੇ ਉਹਦੀ ਮੈਂ ਸੇਵਾ ਕਰਨੀ ਹੈ। ਮਹਾਰਾਜ ਕਹਿਣ ਲੱਗੇ ਭਾਈ ਸਾਨੂੰ ਸਾਰੇ ਪਿਆਰੇ ਨੇ, ਸਾਨੂੰ ਸਾਰੇ ਹੀ ਸਿੱਖ ਪਿਆਰੇ, ਸਾਨੂੰ ਸਾਰੇ ਹੀ ਚੰਗੇ ਲੱਗਦੇ ਨੇ, ਸਾਡੀ ਨਿਗਾਹ 'ਚ ਕੋਈ ਇਸ ਤਰ੍ਹਾਂ ਨਹੀਂ। ਫਿਰ ਬਾਰ-ਬਾਰ ਕਹਿੰਦਾ ਨਹੀਂ ਗੁਰੂ ਮਹਾਰਾਜ ਮੈਨੂੰ ਦੱਸੋ, ਮੈਨੂੰ ਦੱਸੋ, ਮੈਨੂੰ ਦੱਸੋ। ਮਹਾਰਾਜ ਨੇ ਫਿਰ ਦੱਸਿਆ ਕਿ ਇੱਕ ਸਾਡਾ ਪਿਆਰਾ ਸਿੱਖ ਹੈ, ਉਸ ਦੇ ਪਾਸ ਜਾ, ਉਹਦੀ ਸੇਵਾ ਕਰ, ਉਸ ਦੇ ਪਾਸ ਚਲਿਆ ਜਾ। ਭਾਈ ਸਾਵਣ ਜੀ ਕਹਿਣ ਲੱਗੇ ਠੀਕ ਹੈ ਗੁਰੂ ਮਹਾਰਾਜ ਜੀ, ਚਲਿਆ ਜਾ। ਐਡਰੈਸ ਦੇਤਾ, ਪਤਾ ਦੇਤਾ, ਨਾਮ ਦੇਤਾ, ਪੈਂਡਾ ਸ਼ੁਰੂ ਕਰਤਾ, ਆਗਿਆ ਲੈ ਕਰਕੇ ਤੇ ਪਹੁੰਚ ਗਏ ਘਰ। ਜਦੋਂ ਘਰ ਪਹੁੰਚੇ, ਦਰਵਾਜ਼ਾ ਖੜਕਾਇਆ, ਅੰਦਰੋਂ ਗੁਰੂ ਮਹਾਰਾਜ ਜੀ ਦਾ ਸਿੱਖ, ਬਚਨਾਂ ਦਾ ਪੂਰਾ, ਕਰਨੀ ਦਾ ਪੂਰਾ, ਨਾਮ ਦਾ ਰਸੀਆ, ਪਰਿਪੂਰਨ ਗੁਰੂ ਮਹਾਰਾਜ ਜੀ ਦਾ ਸਿੱਖ ਦਰਵਾਜ਼ਾ ਖੋਲ੍ਹਦਾ ਤੇ ਜਦੋਂ ਦੇਖਦਾ ਭਾਈ ਕਪੂਰ ਜੀ ਆਏ ਨੇ, ਹੱਥ ਜੋੜੇ, ਨਮਸਕਾਰ ਕੀਤੀ, ਕਹਿੰਦੇ ਆਓ ਜੀ, ਗੁਰੂ ਦੇ ਸੇਵਕ ਦੇ ਘਰ ਤੁਹਾਡਾ ਸਵਾਗਤ ਹੈ, ਆਓ ਬੈਠੋ। ਘਰ ਦੇ ਅੰਦਰ ਬਿਠਾਇਆ ਤੇ ਉੱਥੇ ਇੱਕ ਹੈਰਾਨੀ ਦੀ ਗੱਲ ਹੋਈ ਭਾਈ ਕਪੂਰ ਜੀ ਕੀ ਦੇਖਦੇ ਨੇ ਕਿ ਉਹਨਾਂ ਦੇ ਕੋਲ ਨਾ ਇੱਕ ਘੜਾ ਤੇ ਇੱਕ ਪਾਣੀ ਲਿਆ ਕੇ ਰੱਖ ਦਿੰਦੇ ਨੇ ਤੇ ਕਹਿੰਦੇ ਨੇ ਕਿ ਮੈਨੂੰ ਅਜੇ ਥੋੜਾ ਕੰਮ ਹੈ, ਮੈਂ ਬਿਜੀ ਹਾਂ, ਵਿਅਸਤ ਹਾਂ, ਤੁਸੀਂ ਜਲ ਪਾਣ ਆਪਣੀ ਲੋੜ ਅਨੁਸਾਰ ਆਪ ਛਕਦੇ ਰਹੋ ਤੇ ਮੈਂ ਥੋੜੇ ਸਮੇਂ ਬਾਅਦ ਤੁਹਾਨੂੰ ਮਿਲਦਾ। ਉਹ ਆਪਣੇ ਕੰਮ 'ਚ ਲੱਗ ਗਏ। ਭਾਈ ਕਪੂਰ ਜੀ ਬੜਾ ਹੈਰਾਨ ਹੋਏ ਵੀ ਗੁਰੂ ਦਾ ਪਿਆਰਾ ਸਿੱਖ ਹੈ, ਜਲ ਪਾਣ ਵੀ ਨਹੀਂ ਢੰਗ ਨਾਲ ਕਰਵਾ ਰਿਹਾ, ਘੜਾ ਕੋਲ ਰੱਖ ਕੇ ਤੇ ਆਪ ਕੰਮ 'ਚ ਲੱਗ ਗਿਆ। ਕਹਿੰਦੇ ਚਲੋ ਕੋਈ ਨਹੀਂ, ਉਡੀਕ ਕਰ ਲੈਂਦੇ ਆ। ਬੜਾ ਸਮਾਂ ਲੰਘ ਗਿਆ, ਬੜੀ ਉਡੀਕ ਕਰਦੇ ਰਹੇ, ਲਗਭਗ ਸਾਰਾ ਦਿਨ ਬਤੀਤ ਹੋ ਗਿਆ ਤੇ ਭਾਈ ਸਾਵਣ ਜੀ ਕਦੇ ਆ ਰਹੇ, ਕਦੇ ਜਾ ਰਹੇ, ਕਦੇ ਆ ਰਹੇ, ਕਦੇ ਜਾ ਰਹੇ। ਲੱਕੜੀਆਂ ਇਕੱਠੀਆਂ ਕਰ ਕਰਕੇ ਘਰ ਦੇ ਵਿੱਚ ਰੱਖੀ ਜਾ ਰਹੇ ਨੇ, ਛੋਟੀਆਂ ਛੋਟੀਆਂ ਵੱਡੀਆਂ ਕਈ ਤਰ੍ਹਾਂ ਦੀਆਂ ਚਟਾਈਆਂ ਬੈਠਣ ਵਾਸਤੇ, ਜਿਵੇਂ ਅੱਜ ਕੱਲ੍ਹ ਆਪਾਂ ਗੱਦੇ ਘਰੇ ਪ੍ਰੋਗਰਾਮ ਕੋਈ ਹੁੰਦਾ ਗੱਦੇ ਲਿਜਾਨੇ ਆ ਨਾ, ਗੱਦੇ ਇਕੱਠੇ ਕਰਨੇ ਆ ਵੀ ਬਹਿਣ ਵਾਸਤੇ ਆਸਾਨੀ, ਪਹਿਲਾਂ ਚਟਾਈਆਂ ਇਕੱਠੀਆਂ ਕਰਦੇ ਹੋ, ਚਟਾਈਆਂ ਜੀਆਂ ਇਕੱਠੀਆਂ ਕਰੀ ਜਾ ਰਹੇ ਨੇ। ਫਿਰ ਬਹੁਤ ਸਾਰਾ ਰਾਸ਼ਨ ਇਕੱਠਾ ਕਰ ਰਹੇ ਨੇ, ਖਾਣ ਪੀਣ ਬਣਾਉਣ ਵਾਲਾ ਲੰਗਰ ਪ੍ਰਸ਼ਾਦੇ ਵਾਸਤੇ ਬੜਾ ਰਾਸ਼ਨ, ਬੜਾ ਕੁਝ ਇਕੱਠਾ ਕਰ ਲਿਆ। ਤੇ ਭਾਈ ਕਪੂਰ ਜੀ ਬੈਠੇ ਸੋਚੀ ਜਾ ਰਹੇ ਨੇ ਕਿ ਇਹ ਹੋ ਕੀ ਰਿਹਾ ਹੈ, ਮੈਂ ਇਹਨਾਂ ਨੂੰ ਮਿਲਣ ਆਇਆ ਹਾਂ ਤੇ ਇਹ ਆਪਣੇ ਹੀ ਧੰਦੇ ਵਿੱਚ, ਆਪਣੇ ਹੀ ਕੰਮ ਦੇ ਵਿੱਚ ਲੱਗੇ ਹੋਏ ਨੇ, ਉਲਝੇ ਹੋਏ ਨੇ। ਸਾਰਾ ਦਿਨ ਬਤੀਤ ਹੋ ਗਿਆ, ਸੰਧਿਆ ਵੇਲਾ ਹੋ ਗਿਆ ਤੇ ਗੁਰੂ ਦਾ ਸਿੱਖ ਹੁਣ ਸੰਧਿਆ ਵੇਲੇ ਆਪ ਜੀ ਨੂੰ ਪਤਾ ਹੈ ਪਾਠ ਨਿਤਨੇਮ ਦਾ ਸਮਾਂ ਹੁੰਦਾ ਹੈ। ਸੂਰਜ ਢਲਿਆ, ਪਾਠ ਕੀਤਾ, ਬਾਣੀ ਪੜ੍ਹੀ, ਉਹਨਾਂ ਦਾ ਬੇਟਾ ਵੀ ਆਇਆ, ਉਹਨਾਂ ਦੇ ਬੇਟੇ ਨੇ ਨਾਲ ਰਲ ਕੇ ਕੀਰਤਨ ਕੀਤਾ। ਸਾਧ ਸੰਗਤ ਜੀ ਦੇਖੋ ਸਾਡੇ ਸਿੱਖ ਘਰਾਂ ਦੇ ਵਿੱਚ ਪਹਿਲਾਂ ਕੀ ਕੀ ਹੋਇਆ ਕਰਦਾ ਸੀ। ਅੱਜ ਤੇ ਪਾਠ ਵੀ ਬੜੀ ਮੁਸ਼ਕਲ ਨਾਲ ਹੁੰਦਾ ਹੈ ਤੇ ਪਹਿਲਾਂ ਤੇ ਕੀਰਤਨ ਵੀ ਹੋਇਆ ਕਰਦਾ ਸੀ। ਦੋਵਾਂ ਪਿਓ ਪੁੱਤਾਂ ਨੇ ਰਲ ਕੇ ਕੀਰਤਨ ਕੀਤਾ, ਪਹਿਲਾਂ ਪਾਠ ਕੀਤਾ ਫਿਰ ਕੀਰਤਨ ਕੀਤਾ। ਭਾਈ ਕਪੂਰ ਜੀ ਦੇਖ ਕੇ ਹੈਰਾਨ ਹੋ ਰਹੇ ਨੇ ਵੀ ਕਮਾਲ ਦੀ ਗੱਲ ਹੈ ਵੀ ਕੀਰਤਨ ਵੀ ਹੋ ਰਿਹਾ, ਪਾਠ ਵੀ ਹੋ ਰਿਹਾ, ਦੋਵੇਂ ਇੰਨੇ ਰੱਬ ਗੁਰੂ ਦੇ ਨਾਮ ਦੇ ਰਸੀਏ ਨੇ ਰੰਗੇ ਹੋਏ ਨੇ, ਬੜੇ ਖੁਸ਼ ਹੋਏ। ਪਰ ਇੱਕ ਗੱਲੋਂ ਉਦਾਸ ਨੇ ਵੀ ਮੈਂ ਇੰਨੀ ਦੂਰੋਂ ਚੱਲ ਕੇ ਆਇਆ, ਮੇਰੇ ਲਈ ਇੱਕ ਮਿੰਟ ਦਾ ਸਮਾਂ ਨਹੀਂ ਕੱਢਿਆ ਇਹਨਾਂ ਨੇ, ਆਪਣੇ ਕੰਮ ਦੇ ਵਿੱਚ ਲੱਗੇ ਰਹੇ, ਪਰ ਗੁਰਬਾਣੀ ਵਾਲੇ ਪਾਸਿਓਂ ਨਿਹਾਲ ਹੋ ਗਏ। ਅੱਜ ਸਾਨੂੰ ਵੀ ਇੱਕ ਸਿੱਖਿਆ ਲੈਣੀ ਚਾਹੀਦੀ ਵੀ ਆਪਣੇ ਘਰਾਂ ਦੇ ਵਿੱਚ ਕੀਰਤਨ ਤੱਕ ਪਹੁੰਚੀਏ, ਪਹਿਲਾਂ ਪਾਠ ਤੋਂ ਸ਼ੁਰੂਆਤ ਕਰੀਏ। ਪਾਠ ਕਰੋ ਘਰਾਂ ਦੇ ਵਿੱਚ, ਬੱਚਿਆਂ ਨੂੰ ਲਾ ਕੇ ਨਿਤਨੇਮ ਦਾ ਸਵੇਰ ਸ਼ਾਮ ਦਾ ਜ਼ਰੂਰ ਸੰਗਤ ਜੀ ਪਾਠ ਕਰਿਆ ਕਰੋ। ਸਾਡੇ ਗੁਰੂ ਦੇ ਸਿੱਖ ਤੇ ਘਰਾਂ ਦੇ ਵਿੱਚ ਕੀਰਤਨ ਤੱਕ ਕਰਿਆ ਕਰਦੇ ਸਨ, ਅਸੀਂ ਪਾਠ ਵੀ ਨਹੀਂ ਕਰਦੇ। ਨਾਮ ਵੀ ਜਪਿਆ ਕਰੋ, ਪਾਠ ਵੀ ਕਰਿਆ ਕਰੋ ਤੇ ਕੋਸ਼ਿਸ਼ ਕਰੋ ਜਿਨ੍ਹਾਂ ਨੂੰ ਬੱਚਿਆਂ ਨੂੰ ਆਉਂਦਾ ਗੁਰੂ ਘਰਾਂ 'ਚ ਆ ਕੇ ਕੀਰਤਨ ਕਰਦੇ, ਉਹਨਾਂ ਕੋਲ ਸ਼ਬਦ ਵੀ ਕੀਰਤਨ ਕਰੇ, ਘਰ ਦੇ ਵਿੱਚ ਵੀ ਕਰੋ, ਸਾਜ਼ ਰੱਖੋ ਬੇਸ਼ੱਕ ਤੇ ਘਰੇ ਵੀ ਆਪ ਜੀ ਕੀਰਤਨ ਕਰੋ। ਬੜੀਆਂ ਜ਼ਰੂਰੀ ਹੈ ਗੁਰੂ ਸਾਹਿਬ ਦੀਆਂ ਦਾਤਾਂ ਨੇ ਸਾਨੂੰ ਅੱਜ ਦੇ ਸਮੇਂ ਦੇ ਵਿੱਚ।
ਸਭ ਕੁਝ ਹੈ, ਪਰ ਸਾਡੇ ਘਰਾਂ ਦੇ ਵਿੱਚ ਸੁੱਖਾਂ ਦੀ ਕਮੀ ਹੈ, ਸਲੂਕ ਦੀ ਕਮੀ ਹੈ, ਸਬਰ ਦੀ ਕਮੀ ਹੈ, ਕਲੇਸ਼ ਬਹੁਤ ਹੈ, ਲੜਾਈ ਝਗੜੇ ਬਹੁਤ ਨੇ, ਆਪਸੀ ਪਿਆਰ ਨਹੀਂ ਹੈ। ਇਹ ਕਾਰਨ ਕਿਉਂ? ਇਸੇ ਕਰਕੇ ਹੀ ਘਟਿਆ। ਤੇ ਭਾਈ ਕਪੂਰ ਜੀ ਕਹਿਣ ਲੱਗੇ ਕਿ ਭਾਈ ਸਾਵਨ ਜੀ, ਤੁਸੀਂ ਬੈਠੇ ਨਹੀਂ, ਮੇਰੇ ਕੋਲ ਸਾਰਾ ਦਿਨ ਕੰਮ ਕਰਦੇ ਰਹੇ ਹੋ, ਹੁਣ ਨਿਤਨੇਮ ਹੋ ਗਿਆ, ਪ੍ਰਸ਼ਾਦਾ ਪਾਣੀ ਛਕਿਆ। ਕਹਿੰਦੇ ਜੀ ਕੋਈ ਨਹੀਂ, ਆਪਾਂ ਬੈਠਾਂਗੇ ਕੱਲ੍ਹ। ਕਹਿੰਦੇ ਫਿਰ ਅਗਾਂਹ ਵਿਹਲ ਹੋ ਜਾਣੀ ਹੈ ਤੇ ਤੁਸੀਂ ਹੁਣ ਆਰਾਮ ਕਰ ਲਓ, ਥੱਕੇ ਹੋ, ਮੈਂ ਤੇ ਤਿਆਰ ਹਾਂ ਵਿਚਾਰਾਂ ਕਰਨ ਲਈ, ਤੁਸੀਂ ਹੁਣ ਆਰਾਮ ਕਰ ਲਓ, ਕੋਈ ਨਹੀਂ, ਆਪਾਂ ਫਿਰ ਅਗਾਂਹ ਵਿਚਾਰ ਕਰਾਂਗੇ, ਬੈਠਾਂਗੇ। ਜ਼ਰੂਰੀ ਸੀ ਮੇਰਾ ਇਹ ਕੰਮ ਕਰਨਾ। ਜਦੋਂ ਅਗਲੇ ਦਿਨ ਦੀ ਸਵੇਰ ਹੋਈ ਨਾ, ਤੇ ਸਵੇਰ ਹੁੰਦਿਆਂ ਸਾਰ ਬਾਹਰੋਂ ਹਮਲਾਵਰਾਂ ਨੇ ਹਮਲਾ ਕਰ ਦਿੱਤਾ। ਹਮਲਾ ਕਰਦੇ ਹੁੰਦੇ ਸਨ ਇੱਕਦਮ, ਉਹਨਾਂ ਕਈ ਹਮਲਾਵਰਾਂ ਦਾ ਜਿਵੇਂ ਡਾਕੂਆਂ ਦਾ ਹਮਲਾ ਹੁੰਦਾ ਸੀ ਨਾ, ਇੱਕਦਮ ਹਮਲਾ ਹੁੰਦਾ ਸੀ, ਜਿਹੜੀ ਚੀਜ਼ ਲੁੱਟ ਲਈ ਦਿਖ ਗਈ ਉਹਨੂੰ ਫਟਾਫਟ ਲੁੱਟਣਾ ਤੇ ਉੱਥੋਂ ਭੱਜ ਜਾਣਾ, ਨੱਠ ਜਾਣਾ, ਨੁਕਸਾਨ ਕਰਨਾ, ਬਰਬਾਦੀ ਕਰਨੀ। ਤੇ ਉਸ ਗੁਰੂ ਦੇ ਸਿੱਖ ਦਾ ਜਿਹਦੇ ਘਰ ਭਾਈ ਕਪੂਰ ਜੀ ਕਹਿੰਦੇ ਬੇਟਾ ਬਾਹਰ ਸੀ ਉਸ ਵੇਲੇ ਜਿਸ ਵੇਲੇ ਹਮਲਾ ਹੋਇਆ, ਤੇ ਸਾਧ ਸੰਗਤ ਜੀਓ ਉਸ ਹਮਲੇ ਦੇ ਦੌਰਾਨ ਨਾ ਉਸ ਸਿੱਖ ਦੇ ਬੱਚੇ ਨੂੰ ਗੋਲੀ ਵੱਜ ਗਈ, ਡਾਕੂਆਂ ਵੱਲੋਂ ਮਾਰ ਦਿੱਤਾ ਗਿਆ। ਤੇ ਜਦੋਂ ਉਹ ਹਮਲਾਵਰ ਚਲੇ ਗਏ ਤੇ ਗੁਰੂ ਮਹਾਰਾਜ ਜੀ ਦੇ ਪਿਆਰੇ ਸਿੱਖ ਦੋਨੋਂ ਉਡੀਕ ਕਰਦੇ ਨੇ, ਬੱਚਾ ਨਹੀਂ ਆਇਆ, ਬਾਹਰ ਜਾਂਦੇ ਨੇ, ਪਤਾ ਲੱਗਦਾ ਵੀ ਬੱਚਾ ਤਾਂ ਖਤਮ ਹੋ ਗਿਆ ਇਸ ਤਰ੍ਹਾਂ ਇਸ ਤਰ੍ਹਾਂ। ਭਾਈ ਸਾਵਣ ਜੀ ਗੋਦ ਵਿੱਚ ਚੁੱਕਦੇ ਨੇ ਆਪਣੇ ਬੱਚੇ ਨੂੰ ਤੇ ਚੁੱਕ ਕੇ ਘਰ ਲੈ ਆਉਂਦੇ ਨੇ। ਜਿਸ ਵਕਤ ਘਰ ਲੈ ਕਰਕੇ ਆਉਂਦੇ ਨੇ, ਆਪ ਜੀ ਨੂੰ ਪਤਾ ਕੋਈ ਚੜ੍ਹਾਈ ਕਰ ਜੇ ਤੇ ਫਿਰ ਘਰ ਦੇ ਵਿੱਚ ਨੇੜੇ ਤੇੜੇ ਦੇ ਆਉਣਾ ਸ਼ੁਰੂ ਹੋ ਜਾਂਦੇ ਨੇ। ਜਦੋਂ ਲੋਕ ਆਣੇ ਸ਼ੁਰੂ ਹੋਏ ਤਾਂ ਭਾਈ ਸਾਵਨ ਜੀ ਨੇ ਜਿਹੜੀਆਂ ਚਟਾਈਆਂ ਇਕੱਠੀਆਂ ਕੀਤੀਆਂ ਸਨ ਉਹ ਵਿਛਾਣੀਆਂ ਸ਼ੁਰੂ ਕਰ ਦਿੱਤੀਆਂ। ਦੋ ਚਾਰ ਬੰਦਿਆਂ ਨੇ ਉਹ ਜਿਹੜੀਆਂ ਲੱਕੜਾਂ ਇਕੱਠੀਆਂ ਕੀਤੀਆਂ ਸਨ ਉਹ ਲੱਕੜੀਆਂ ਚੁੱਕ ਕੇ ਛੇਵਿਆਂ 'ਚ ਲਿਜਾਣੀਆਂ ਸ਼ੁਰੂ ਕਰ ਦਿੱਤੀਆਂ। ਭਾਈ ਕਪੂਰ ਜੀ ਨੇ ਜਦੋਂ ਇਹ ਕੌਤਕ ਦੇਖਿਆ ਨਾ, ਉਹਨਾਂ ਦਾ ਮੱਥਾ ਠਣਕ ਗਿਆ। ਕਹਿੰਦੇ ਵੀ ਇਹ ਸਾਰੀ ਤਿਆਰੀ ਕੱਲ੍ਹ ਇਸ ਕੰਮ ਵਾਸਤੇ ਹੋ ਰਹੀ ਸੀ, ਵੀ ਇਹਦਾ ਮਤਲਬ ਕੀ ਬਣਿਆ, ਇਹਦੇ ਅਰਥ ਕੀ ਬਣੇ, ਵੀ ਇਹਨਾਂ ਨੂੰ ਪਤਾ ਸੀ ਵੀ ਕੱਲ੍ਹ ਨੂੰ ਮੇਰੇ ਬੱਚੇ ਨੂੰ ਗੋਲੀ ਵੱਜਣੀ ਹੈ, ਮੇਰਾ ਬੱਚਾ ਖਤਮ ਹੋਏਗਾ, ਤੇ ਉਹਦੇ ਵਾਸਤੇ ਇੱਕ ਦਿਨ ਪਹਿਲਾਂ ਇਹ ਲੱਕੜੀਆਂ ਇਕੱਠੀਆਂ ਕਰ ਰਹੇ ਨੇ, ਚਟਾਈਆਂ ਇਕੱਠੀਆਂ ਕਰ ਰਹੇ ਨੇ, ਖਾਣ ਪੀਣ ਦੀਆਂ ਚੀਜ਼ਾਂ ਜੋ ਸੰਗਤ ਨੇ ਆਉਣਾ ਉਹਨਾਂ ਨੂੰ ਜਲਪਾਨ ਕਰਾਉਣਾ, ਉਹ ਰਾਸ਼ਨ ਪਾਣੀ ਇਕੱਠਾ ਕਰ ਰਹੇ ਨੇ। ਬੜੇ ਹੈਰਾਨ ਹੋਏ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਕੀਤੀਆਂ ਉਹ ਦਿਨ ਸੰਸਕਾਰ ਵਿੱਚ ਸਾਰੀ ਵਰਤੋਂ ਹੋਈ। ਜਦੋਂ ਸਾਰੀ ਕਿਰਿਆ ਨਿਭਾ ਲਈ ਗਈ ਨਾ ਤੇ ਬੈਠੇ ਵਿਚਾਰ ਹੋਈ ਤੇ ਹੱਥ ਜੋੜ ਲਏ। ਭਾਈ ਕਪੂਰ ਜੀ ਕਹਿਣ ਲੱਗੇ ਕਿ ਤੁਹਾਨੂੰ ਪਤਾ ਸੀ ਤੁਹਾਡਾ ਬੇਟਾ ਚੜ੍ਹਾਈ ਕਰ ਜਾਏਗਾ? ਤੁਹਾਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਇਹ ਕੰਮ ਹੋਣ ਵਾਲਾ ਹੈ? ਤੇ ਗੁਰੂ ਦਾ ਸਿੱਖ ਝੂਠ ਤੇ ਨਹੀਂ ਬੋਲਦੇ। ਉਹਨਾਂ ਕਿਹਾ ਹਾਂਜੀ ਸਾਨੂੰ ਪਤਾ ਸੀ ਕਿ ਇਹ ਕੰਮ ਹੋਣਾ ਹੈ।
ਭਾਈ ਕਪੂਰ ਜੀ ਦੀ ਅੱਖਾਂ ਚੋਂ ਨਾਲ ਨਾਲ ਹੰਝੂ ਵਹਿ ਰਹੇ, ਕਹਿੰਦੇ ਕਮਾਲ ਹੋ ਗਈ, ਤੁਸ ਮੈਂ ਨਾ ਗੁਰੂ ਸਾਹਿਬ ਨੂੰ ਕਿਹਾ ਸੀ ਕਿ ਮੈਂ ਐਸੇ ਸਿੱਖ ਕੋਲ ਜਾਣਾ ਹੈ ਜਿਹੜਾ ਤੁਹਾਡੇ ਦਿਲ ਦੇ ਸਭ ਤੋਂ ਕਰੀਬ ਹੋਵੇ। ਤੁਸੀਂ ਤਾਂ ਗੁਰੂ ਦੇ ਦਿਲ ਦੇ ਸਭ ਤੋਂ ਕਰੀਬ ਹੋ, ਤੁਸੀਂ ਤਾਂ ਇੱਕ ਵਾਰ ਮਹਾਰਾਜ ਨੂੰ ਕਹਿ ਦਿੰਦੇ ਕਿ ਮੇਰੇ ਬੱਚੇ ਦੀ ਉਮਰ ਵਧਾ ਦਿਓ, ਸਤਿਗੁਰੂ ਸੌ ਸਾਲ ਤੁਹਾਡੇ ਬੱਚੇ ਦੀ ਉਮਰ ਵਧਾ ਦਿੰਦੇ। ਤੁਸੀਂ ਕਿਉਂ ਨਹੀਂ ਕਿਹਾ? ਤੁਸੀਂ ਕਿਉਂ ਨਹੀਂ ਅਰਦਾਸ ਕੀਤੀ? ਤੁਸੀਂ ਕਿਉਂ ਨਹੀਂ ਗੁਰੂ ਮਹਾਰਾਜ ਜੀ ਨੂੰ ਕਿਹਾ? ਜੇ ਤੁਹਾਨੂੰ ਪਤਾ ਲੱਗ ਗਿਆ ਸੀ, ਤੁਸੀਂ ਗੁਰੂ ਮਹਾਰਾਜ ਜੀ ਨੂੰ ਕਹਿ ਦਿੰਦੇ, ਬੋਲ ਦਿੰਦੇ, ਇੱਕ ਅਰਦਾਸ ਕਰ ਦਿੰਦੇ, ਝੱਟ ਤੁਹਾਡੀ ਗੁਰੂ ਸਾਹਿਬ ਜੀ ਨੇ ਮੰਨ ਲੈਣੀ ਸੀ। ਤੇ ਸਾਧ ਸੰਗਤ ਜੀ, ਉੱਥੇ ਭਾਈ ਸਾਵਨ ਜੀ ਦਾ ਜਿਹੜਾ ਜਵਾਬ ਸੀ ਨਾ, ਅੱਜ ਸਾਨੂੰ ਸਮਝਣਾ ਚਾਹੀਦਾ ਹੈ। ਅੱਜ ਦੇ ਸਮੇਂ ਦੇ ਵਿੱਚ ਉਹਨਾਂ ਕਿਹਾ, ਬੇਸ਼ੱਕ ਸਾਨੂੰ ਪਤਾ ਲੱਗ ਗਿਆ ਸੀ ਕਿ ਇਹ ਸਭ ਹੋਣਾ ਹੈ, ਸਾਡਾ ਬੱਚਾ ਕੱਲ੍ਹ ਚੜ੍ਹਾਈ ਕਰੇਗਾ, ਉਸ ਦੀ ਮੌਤ, ਉਸ ਦੇ ਸਵਾਸ ਕੱਲ੍ਹ ਪੂਰੇ ਹੋ ਜਾਣੇ ਨੇ। ਮੇਰੇ ਗੁਰੂ ਨੇ, ਮੇਰੇ ਗੁਰੂ ਦੀ ਬਾਣੀ ਨੇ ਮੈਨੂੰ ਰਜ਼ਾ 'ਚ ਰਹਿਣਾ ਸਿਖਾਇਆ ਹੈ, ਭਾਣੇ 'ਚ ਰਹਿਣਾ ਸਿਖਾਇਆ ਹੈ, ਹੁਕਮ ਦੇ ਮੰਨਣ ਨੂੰ ਸਿਖਾਇਆ ਵੀ ਹੁਕਮ ਮੰਨਣਾ ਹੈ, ਤੇ ਮੈਂ ਫਿਰ ਗੁਰੂ ਮਹਾਰਾਜ ਅੱਗੇ ਹੁਕਮ ਅਦੂਲੀ ਦੀ ਅਰਦਾਸ ਕਿਵੇਂ ਕਰ ਸਕਦਾ? ਮੈਂ ਗੁਰੂ ਮਹਾਰਾਜ ਜੀ ਦੇ ਦਰ ਤੇ ਕਿਵੇਂ ਮਹਾਰਾਜ ਜੀ ਨੂੰ ਕਹਿ ਦਿਆਂ ਵੀ ਇਹ ਉਮਰ ਵਧਾ ਦਿਓ? ਇਹ ਹੈ ਗਿਆਨ ਦੀ ਅਵਸਥਾ, ਕਿੱਡੀ ਵੱਡੀ ਅਵਸਥਾ। ਅਸੀਂ ਤੇ ਆਪਣੇ ਬੱਚਿਆਂ ਲਈ ਸਾਧ ਸੰਗਤ ਜੀ ਕੀ ਕੀ ਮੰਗਨੇ ਆ, ਤੇ ਉਸ ਗੁਰੂ ਦੇ ਪਿਆਰੇ ਸਿੱਖ ਨੇ ਕਿਹਾ ਵੀ ਨਹੀਂ, ਇਹ ਭਾਣੇ ਤੋਂ ਰਜ਼ਾ ਤੋਂ ਉਲਟ ਹੈ, ਜਿਤਨੇ ਸਵਾਸ ਲਿਖੇ ਸਨ ਉਤਨੇ ਮੇਰੇ ਬੱਚੇ ਨੇ ਪੂਰੇ ਕਰ ਲਏ, ਮੈਂ ਹੋਰ ਮੰਗ ਵੀ ਲੈਂਦਾ। ਕਹਿੰਦੇ ਮੰਗ ਵੀ ਲੈਂਦਾ ਤੇ ਫਿਰ ਕੀ ਇੱਕ ਦਿਨ ਐਸਾ ਨਹੀਂ ਸੀ ਆਉਣਾ ਜਿਸ ਦਿਨ ਮੇਰਾ ਬੱਚਾ ਇਸ ਦੁਨੀਆ ਤੋਂ ਜਾਂਦਾ? ਐਸਾ ਇੱਕ ਦਿਨ ਤਾਂ ਆ ਹੀ ਜਾਣਾ ਸੀ ਜਿਸ ਦਿਨ ਇਹ ਦੁਨੀਆ ਤੋਂ ਜਾਣਾ ਹੈ, ਸਭ ਨੇ ਜਾਣਾ ਹੈ। ਅੱਜ ਕਿਸੇ ਚਲਿਆ ਜਾਣਾ, ਕੋਈ ਕੱਲ੍ਹ ਚਲਿਆ ਜਾਏਗਾ, ਕੋਈ ਥੋੜ੍ਹੇ ਸਮੇਂ ਬਾਅਦ ਚਲਿਆ ਜਾਏਗਾ, ਸਦੀਵੀਂ ਤੇ ਕੋਈ ਟਿਕਿਆ ਨਹੀਂ ਨਾ ਰਹਿਣਾ। ਇਸ ਨੂੰ ਸਾਧ ਸੰਗਤ ਜੀ ਕਹਿੰਦੇ ਨੇ ਬਿਨਾਂ ਅੱਖਾਂ ਤੋਂ ਵੇਖਣਾ, ਬਿਨਾਂ ਕੰਨਾਂ ਤੋਂ ਸੁਣਨਾ, ਬਿਨਾਂ ਜਿਹਵਾ ਤੋਂ ਬੋਲਣਾ, ਬਿਨਾਂ ਹੱਥਾਂ ਤੋਂ ਕਰਨਾ, ਬਿਨਾਂ ਕਦਮਾਂ ਤੋਂ ਤੁਰਨਾ। ਭਾਵ ਕਿਤਨਾ ਸੰਜਮ ਦੇ ਵਿੱਚ, ਕਿਤੇ ਕਿਤਨਾ ਮਰਿਆਦਾ ਦੇ ਵਿੱਚ ਤੇ ਕਿਤਨਾ ਰਜ਼ਾ ਦੇ ਵਿੱਚ ਉਹ ਗੁਰੂ ਦਾ ਸਿੱਖ ਸੀ। ਕਹਿੰਦੇ ਮੈਂ ਤੁਹਾਡੀ ਕੀ ਹੀ ਸੇਵਾ ਕਰਾਂ, ਮੈਂ ਤੇ ਸੇਵਾ ਕਰਨ ਵਾਸਤੇ ਆਇਆ ਸੀ, ਤੁਸੀਂ ਤੇ ਮੈਨੂੰ ਐਸੇ ਜੀਵਨ ਦੀ ਸਿੱਖਿਆ ਦੇ ਦਿੱਤੀ। ਅਸੀਂ ਤੇ ਮਹਾਰਾਜ ਨੂੰ ਕੋਸਦੇ ਹੀ ਰਹਿੰਦੇ ਹਾਂ। ਅਸੀਂ ਕਹਿੰਦੇ ਹੁੰਦੇ ਹਾਂ ਨਾ ਕਈ ਵਾਰੀ, ਮਾਫ ਕਰਿਓ ਸੰਗਤ ਜੀ, ਕਈ ਵਾਰੀ ਕਈ ਮਨਾਂ ਦੇ ਵਿੱਚ ਨਾ ਬੜੇ ਰਹਿ ਜਾਂਦੇ ਨੇ ਤੋਖਲੇ, ਕਈ ਜੀਅ ਵਿਛੜ ਜਾਂਦੇ ਨੇ, ਫਿਰ ਆ ਸਾਡੀ ਜ਼ਿੰਦਗੀ 'ਚ ਪਛਤਾਵੇ ਰਹਿ ਜਾਂਦੇ ਨੇ ਵੀ ਮੈਂ ਇੰਝ ਕਰ ਲੈਂਦਾ, ਮੈਨੂੰ ਪਤਾ ਹੁੰਦਾ ਮੈਂ ਇਸ ਤਰ੍ਹਾਂ ਕਰ ਲੈਂਦਾ। ਸਾਧ ਸੰਗਤ ਜੀ, ਗੁਰੂ ਦੇ ਸਿੱਖ ਉਹ ਦੇਖੋ ਜਿਨ੍ਹਾਂ ਨੂੰ ਸਭ ਕੁਝ ਪਤਾ ਸੀ, ਫਿਰ ਵੀ ਉਹਨਾਂ ਨੇ ਕੁਦਰਤ ਦੇ ਨਿਯਮਾਂ ਨੂੰ ਬਦਲਣ ਦੇ ਵੱਲ ਨਹੀਂ ਗਏ। ਦਸਵੇਂ ਪਾਤਸ਼ਾਹ ਜੀ ਨੂੰ ਨਹੀਂ ਸੀ ਪਤਾ ਜਦੋਂ ਮਹਾਰਾਜ ਜੀ ਸਰਸਾ ਨਦੀ ਪਾਰ ਕਰ ਰਹੇ ਸਨ ਕਿੱਥੇ ਜਾਣਾ ਤੇ ਕਿੱਥੇ ਠਹਿਰਨਾ ਤੇ ਕੀ ਹੋਣਾ। ਮਾਤਾ ਗੁਜਰ ਕੌਰ ਜੀ ਦੀ ਅਵਸਥਾ ਆਪ ਜੀ ਕੋਈ ਛੋਟੀ ਸਮਝਦੇ, ਉਹਨਾਂ ਨੂੰ ਪਤਾ ਨਹੀਂ ਸੀ ਵੀ ਜਿਸ ਦਿਸ਼ਾ ਵੱਲ ਉਹ ਜਾ ਰਹੇ, ਅੱਗੇ ਵਧ ਰਹੇ ਨੇ, ਉਹ ਉੱਥੇ ਮੰਜ਼ਿਲ ਕਿਸ ਤੱਕ ਪਹੁੰਚਣਾ ਤੇ ਉੱਥੇ ਕੀ ਇਤਿਹਾਸ ਸਿਰਜਿਆ ਜਾਣਾ ਹੈ, ਸਾਰਾ ਕੁਝ ਪਤਾ ਸੀ। ਮਾਤਾ ਗੁਜਰ ਕੌਰ।